ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ 'ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ ਪੰਜ ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਇੱਕ ਤਾਜੀ ਸੂਈ, ਬਾਕੀ ਚਾਰ ਪਸ਼ੂ ਗੱਭਣ ਆ ਜੀ। ਟੌਪ ਦੀ ਝੋਟੀ ਆ, ਤਿੰਨ ਵਹਿੜਾਂ ਜੀ ਟੌਪ ਦੀਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ ਭਾਜੀ ਹੋਣਾ ਨਾਲ, ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਮਹਾਰਾਜ, ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਹੁਤ ਵਧੀਆ ਭਿੰਡਰ ਸਾਹਿਬ, ਕਿਰਪਾ ਬਾਬੇ ਦੀ, ਤੁਸੀਂ ਸੁਣਾਓ।
ਕਿੰਨੇ ਪਸ਼ੂ ਅੱਜ?
ਅੱਜ ਪੰਜ ਪਸ਼ੂ ਸੇਲ ਕਰਨੇ ਆ ਜੀ।
ਪੰਜ ਹਜ਼ਾਰ ਆ।
ਹਾਂਜੀ ਹਾਂਜੀ, ਚਾਰ ਗਾਈਆਂ ਜੀ, ਇੱਕ ਮੱਝ ਹੈ ਜੀ।
ਠੀਕ ਆ। ਠੀਕ ਆ, ਸਹੀ ਹੈ।
ਹਾਂਜੀ ਹਾਂਜੀ।
ਤੇ ਸੂਏ ਕਿੰਨੇ ਆ?
ਇਹ ਸੂਆ ਪਹਿਲਾ ਸੂਆ ਝੋਟੀ ਦਾ।
ਅੱਛਾ, ਨਹੀਂ ਸੂਏ ਡੰਗਰ ਕਿੰਨੇ ਮੈਂ ਬੋਲਣ ਡਿਆ?
ਹਾਂਜੀ, ਇਹ ਉਹ ਆਪਣੇ ਕੋਲ ਸੂਈ ਇੱਕੋ ਜੇ ਤੇ ਚਾਰ ਗੱਬਣਾ ਜੇ, ਚਾਰ ਗੱਬਣਾ ਜੀ।
ਅੱਛਾ, ਠੀਕ ਆ। ਤੇ ਬਾਹਰ ਵੀ ਕਹਿਣ ਡੇ ਵੇਖ ਕੇ ਆਏ।
ਹਾਂ, ਬਾਹਰ ਜੀ, ਬਾਹਰ ਲਈਆਂ ਮੈਂ ਗਾਈਆਂ ਦੋ ਸੂਈਆਂ ਤੇ ਉਹ ਭਿੰਡਰ ਸਾਹਿਬ ਸਵੇਰੇ ਆਉਣਗੀਆਂ।
ਹਾਂਜੀ, ਠੀਕ ਆ।
ਅੱਜ ਨਾ ਉਹ ਚੋ ਕੇ ਆਏ ਆ, ਭੈਣ ਭਰਾ ਬਹੁਤ ਸਿਆਣੇ ਆ, ਪੁੱਛ ਲੈਂਦੇ ਆ ਮਗਰੋਂ ਜਿਹੜੀਆਂ ਸੂਈਆਂ ਵਾ ਤੁਸੀਂ ਲਈਆਂ ਵਾ ਆ ਗਈਆਂ ਤੁਹਾਡੀਆਂ ਕੋਲ ਨਹੀਂ ਆ ਗਈਆਂ।
ਹਾਂਜੀ ਹਾਂਜੀ ਹਾਂਜੀ
ਜੇ ਇਹਨਾਂ ਦੇ ਵਿੱਚੋਂ ਕੋਈ ਫਿੱਟ ਬਹੂਗੀ ਤੇ ਇਹ ਕੋਈ ਲੈ ਜਾਵੇ ਭੈਣ ਭਰਾ।
ਹਾਂਜੀ
ਦੂਸਰੀ ਬੇਨਤੀ ਹੈ ਵੀ ਮੇਰੇ ਕੋਲ ਗਾਈਆਂ ਸਾਰੀਆਂ ਚੰਗੀਆਂ ਬਰੀਡ ਵਾਲੀਆਂ ਨੇ। ਆਹ ਵੱਛੀ ਪਹਿਲਣ ਆ, ਉਹ ਦੂਜਾ ਸੂਆ ਵੱਛੀ ਆ, ਉਹ ਪਰਲਾ ਦੂਜਾ ਸੂਆ ਜੇ, ਆਹ ਵੀ ਦੂਜੇ ਸੂਈ ਜਰਸੀ ਆ, ਸੂਈ ਆ, ਇਹਦੇ ਕੋਲ ਦੁੱਧ ਵੀ ਖਰਾ ਜੀ।
ਹਾਂਜੀ ਹਾਂਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ, ਪਿੰਡ ਨਾਮ ਮੇਰਾ ਕਸ਼ਮੀਰ ਸਿੰਘ ਜੀ, ਪਿੰਡ ਖਜਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ, ਤਹਿਸੀਲ ਬਾਬਾ ਬਕਾਲਾ ਸਾਹਿਬ।
ਐਡਰੈਸ ਦੱਸ ਦਿਓ ਜੀ ਆਪਣਾ। ਹਾਂਜੀ ਜੀ, ਠੀਕ ਆ। ਹਾਂਜੀ, ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਅਠਾਨਵੇਂ ਇੱਕ ਪਚਵੰਜਾ ਪੈਂਤੀ ਅੱਠ ਤਰੇਹਠ ਜੀ।
ਠੀਕ ਆ ਜੀ।
ਹਾਂਜੀ, ਹਾਂ ਕਰ ਲਓ ਜੀ, ਕੋਈ ਗੱਲ ਨਹੀਂ।
ਆਪਾਂ ਝੋਟੀ ਤੋਂ ਹੀ ਸ਼ੁਰੂਆਤ ਕਰੀਏ। ਸੂਆ ਪਹਿਲਾ?
ਪਹਿਲਾ ਸੂਆ ਜੀ, ਵੇਖਣ ਨੂੰ ਆ ਜਾਂਦੀ ਜਿੱਦਾਂ ਦੂਜਾ ਸੂਆ ਹੁੰਦਾ।
ਠੀਕ ਹੈ।
ਕੱਢੀ ਯਾਰ ਬਾਹਰ ਮਾਰੀ।
ਤੋਰ ਇਹਨੂੰ ਵੀਰ ਇੱਕ ਵਾਰ। ਆਹ ਵੇਖੋ ਜੀ, ਝੋਟੀ ਚੈੱਕ ਕਰੋ ਜੀ। ਦਿਨ ਕਿੰਨੇ ਲੈ ਜੂਗੀ ਜੀ ਇਹ?
ਇਹ ਜੀ ਹਫਤਾ ਲੈ ਜਾਊਗੀ ਝੋਟੀ, ਪਰ ਬਹੁਤ ਕਮਾਲਾਂ ਦੀ ਝੋਟੀ ਆ। ਅੱਜ ਥੋੜੀ ਜਿਹੀ ਕਿਉਂਕਿ ਕੱਚੀ ਕਰਕੇ ਰੋਹ ਘੱਟ ਵਿਖਾਉਂਦੀ ਆ, ਕੱਚੀ ਕਰਕੇ ਟੌਰ ਘੱਟ ਵੀ ਟੌਰ ਤੇ ਅਜੇ ਬੜਾ ਝੋਟੀ ਦਾ ਥਣ ਵੇਖੋ ਕਿੱਡਾ ਉਹ ਗਾਜਰ ਸਾਈ ਇੱਧਰ ਕਰ ਲਾ ਉੱਠਦੀ ਆ।
ਹਾਂਜੀ, ਬਾਕੀ ਜਿਨ੍ਹਾਂ ਵੀਰਾਂ ਨੂੰ ਪਰਖਿਆ ਉਹਨਾਂ ਨੇ ਪਰਖ ਲੈਣੀ ਹੈ। ਆਹ ਵੇਖੋ ਜੀ, ਚੈੱਕ ਕਰੋ ਝੋਟੀ, ਸਿੰਗ ਦੀ ਕੁਆਲਿਟੀ ਚੈੱਕ ਕਰੋ, ਬੜੀ ਸੋਹਣੀ ਹੈ, ਸੁਨੱਖੀ ਆ। ਆਹ ਵੇਖੋ, ਪੂਰਾ ਗੁੰਦਵਾ ਸਰੀਰ ਆ, ਹਵਾਨਾ ਚੈੱਕ ਕਰੋ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ, ਅਜੇ ਦੰਦਾਂ 'ਚ।
ਦੰਦਾਂ ਜੀ ਅਜੇ
ਚਾਰ ਚਾਰ ਦਿਨ ਦੇ
ਆਹ ਵੇਖੋ ਜੀ,
ਐ ਲੰਮੀ ਤੋੜ ਦੇ ਤੂੰ, ਇੱਧਰ ਤੋੜ ਲਓ ਤੋਂ
ਆਹ ਵੇਖੋ, ਚੈੱਕ ਕਰੋ ਜੀ ਝੋਟੀ, ਥਣ ਦੀ ਕੁਆਲਿਟੀ ਚੰਗੀ ਆ। ਆਹ ਵੇਖੋ, ਤਾਂ ਥਣ ਲੱਗਾ ਵੀ ਗੈਪ ਤੇ। ਆ ਜਾ ਵੀਰ, ਆ ਜਾ।
ਅਸੀਂ ਵੀ ਜਰਸੀ ਗਾਂ ਦਾ ਤੁਸੀਂ ਪੁੱਛਦੇ ਵੀ ਜਰਸੀ ਗਾਂ ਕੋਈ ਆਊ ਦੱਸਿਓ ਕੋਈ।
ਆਹ ਵੇਖੋ, ਚੈੱਕ ਕਰ ਲਓ,
ਸਹੀ ਜਾਂਦੇ ਨਾ ਜਰਸੀ ਗਾਂ ਆਊ ਤੇ ਦੱਸਿਓ ਕੋਈ।
ਸਿੰਗ ਦੀ ਕੁਆਲਿਟੀ ਚੰਗੀ ਐ, ਪੂਰੀ ਸੋਹਣੀ ਆ ਜੀ।
ਭਾਜੀ ਢਿੱਲੋਂ।
ਤੋਂ ਬੋਲਦੇ ਜਰਸੀ ਗਾਂ ਲੈਣੀ ਚਾਹੁੰਦੇ ਹੋ ਤੁਸੀਂ ਜਰਸੀ ਗਾਂ ਦੇ।
ਇਹ ਭਾਜੀ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ ਜੀ ਇਹ ਵੇਖੋ, ਪਹਿਲਣ ਝੋਟੀ ਆ, ਸਾਫ ਸੁਥਰੀ ਆ। ਲੋਕ ਬੜੇ ਸਿਆਣੇ ਆ। ਭਿੰਡਰ ਸਾਹਿਬ, ਇੱਕ ਮਿੰਟ,
ਹਾਂਜੀ,
ਹਾਂਜੀ
ਮੈਂ ਬੇਨਤੀ ਇਹ ਕਰਦਾ ਹਾਂ ਵੀ ਸੀਲ ਠੰਡੀ ਚੰਗੀ ਆ ਝੋਟੀ।
ਆਜੋ ਆਜੋ, ਆ ਗਈ ਜੇ ਕੀ ਦੋ ਬੋਲਦੇ
ਲੋਕ ਬੜੇ ਸਿਆਣੇ ਆ, ਬੜੇ
ਹਾਂਜੀ
ਠੀਕ
ਸਮਝਦਾਰ ਆ,
ਹਾਂਜੀ
ਸੂਈ ਹੈ ਜੀ।
ਸਾਡੇ ਨਾਲੋਂ ਵੱਧ ਸਮਝਦਾਰ ਆ ਲੋਕ।
ਜੀ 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 ਜੀ
ਸਾਡੇ ਤਾਂ ਸੇਲ ਦਾ ਕੰਮ ਲਿਆ ਕੇ ਵੇਚ ਦੇਣਾ,
ਅੱਛਾ ਜੀ,
ਹਾਂਜੀ
ਵੀ ਪਛਾਣ ਤੇ ਹੁੰਦੀ ਆ ਪਰ ਪਛਾਣ ਰਹਿੰਦੀ ਨਹੀਂ, ਰੱਖ ਰੱਖਣਾ ਨਹੀਂ ਡੰਗਰ, ਵੇਚ ਦੇਣਾ।
ਹਾਂਜੀ।
ਪਰ ਇੰਨਾ ਵੀ ਥਣ ਵੇਖੋ ਨਾ ਕਿੱਦਾਂ ਗਾਜਰ ਵਰਗਾ ਥਣ ਲੱਗਾ,
ਬਿਲਕੁਲ ਬਿਲਕੁਲ। ਆਹ ਵੇਖ, ਥਣ ਲਾਗੋਂ ਦਿਖਾ ਦਈਏ, ਥਣ ਬਹੁਤ ਹੀ ਸੋਹਣਾ ਲੱਗਾ ਵਾ, ਹੈ ਵੀ ਵਿਰਲ ਤੇ।
ਕੱਲਾ ਕੱਲਾ ਚੁਆ ਤੇ ਟਿੱਪਣ ਬਹੁਤ ਚੰਗੀ
ਚਵਾ ਬੜਾ ਵਧੀਆ, ਟਿੱਪਣ ਬੜੀ ਵਧੀਆ ਜੀ, ਮੋਟੀ ਧਾਰ ਅੰਗੂਠੇ ਅੰਗੂਠੇ ਜਿੱਡੀ ਆ।
ਠੀਕ ਹੈ ਜੀ।
ਤੇ ਦਿਨ ਦਾ ਅੱਠ ਲਊ ਫਿਰ ਚੰਗੀ ਬਣ ਜੂਗੀ।
ਸੱਤ ਅੱਠ ਦਿਨ ਲੈ ਜੂ ਹਨਾ?
ਅੱਠ ਦਿਨ ਲੱਗ ਜੂ, ਸੱਤ ਅੱਠ ਦਿਨ ਲੱਗ ਜੂ, ਆਰਾਮ ਨਾਲ ਲੱਗ ਜੂ।
ਠੀਕ ਆ। ਤੇ ਮੁੱਲ ਕਿੰਨਾ ਕਰਨਾ ਇਹਦਾ ਜੀ?
ਮੁੱਲ ਇਹਦਾ ਪਚਾਨਵੇਂ ਹਜ਼ਾਰ ਆ ਜੀ, ਤੇ ਲੈਸ ਕਰਕੇ ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂਜੀ, ਤੇ ਉਹ ਚ ਛੋੜ ਹੋ ਜੂ ਮੌਕੇ ਤੇ?
ਨਹੀਂ ਜੀ, ਉਹ ਤੋਂ ਛੋੜ ਕਰਾਂਗੇ ਜੀ।
ਕਰ ਦਿਓ ਹਜ਼ਾਰ ਖੰਡ ਦੀ, ਚੁਰਾਸੀ ਦੀ।
ਆ ਚਲੋ ਕੋਈ ਗੱਲ ਨਹੀਂ, ਤੁਹਾਡਾ ਮਾਣ ਕਰਾਂਗੇ ਜੀ। ਠੀਕ ਹੈ ਜੀ, ਕਰ ਦਾਂਗੇ, ਚੁਰਾਸੀ ਦੇ ਦਾਂਗੇ।
ਬਾਕੀ ਆਇਆ ਗਿਆ ਆਪੇ ਕਰਾ ਲਿਓ ਜੀ।
ਹਾਂ, ਬਹੁਤ ਵਧੀਆ ਝੋਟੀ ਚੰਗੀ ਆ ਜੀ, ਬਹੁਤ ਜ਼ਿਆਦਾ ਖਰੀ ਹੈ ਝੋਟੀ।
ਮੁੱਲ ਬਿਲਕੁਲ ਜਾਇਜ਼ ਕੀਤਾ। ਪਹਿਲਾ ਸੂਆ, ਮੂੰਹ ਤੋਂ ਦੰਦਾਂ ਜਿਹਾ
ਚੌਗੀ ਹੈ, ਚਾਰ ਦੰਦ
ਇੱਦਾਂ ਦਾ ਚਾਰ ਦੰਦ ਆ ਜੀ।
ਚਾਰ ਦੰਦ ਆ ਜੀ।
ਗੱਲ ਤਾਂ ਹੋਰ ਭਿੰਡਰ ਸਾਹਿਬ, ਜਿੱਦਣ ਝੋਟੀ ਸੂਪੀ ਉਹ ਤਾਂ ਜਿੱਦਾਂ ਲੋਕ ਭੈਣ ਭਰਾ ਮੁੱਲ ਕਹਿੰਦੇ, ਜਿੱਦਣ ਇਹਨੇ ਪੂਰਾ ਲੇਵਾ ਬਣਾ ਲਿਆ, ਚੰਗਾ ਥਾਂਕੇ ਦਾ ਬਣਾ ਲਿਆ, ਇਹੋ ਹੀ ਝੋਟੀ ਫਿਰ ਲੱਖ ਤੋਂ ਬਾਹਰ ਵਿਕਣੀ ਆ।
ਹਾਂਜੀ ਹਾਂਜੀ ਜੀ ਜੀ। ਬਾਕੀ ਤਿਆਰ ਵੀ ਸੋਹਣੀ ਹੋ ਗਈ, ਹਵਾਨੇ ਦੇ ਢਿੱਲਾਂ ਢੁੱਲਾਂ ਚੰਗੀਆਂ।
ਹਾਂ, ਥਣ ਵੇਖੋ ਨਾ, ਥਣ ਵੇਖੋ, ਇੱਕ ਤਾਂ ਵੇਖੋ ਗਾਜਰ ਥਣੀ ਆ, ਥਣ ਵੇਖੋ ਤੇ ਲੇਵਾ ਕਿੱਦਾਂ ਸਾਫ ਸੁਥਰਾ ਵਾ, ਸਿੰਘ ਵੀ ਖਰਾ ਜੀ।
ਹਾਂਜੀ, ਆਹ ਵੇਖੋ ਜੀ। ਜੀ ਜੀ ਜੀ। ਆਹ ਦੂਜੇ ਨੰਬਰ ਤੇ ਆ ਗਈ ਸੂਈ ਸੂਈ।
ਜਰਸੀ ਜਰਸੀ
ਹਾਂ ਜੀ, ਆਹ ਸੂਈ ਹੈ ਜੀ, ਜਰਸੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹੈ ਨਾ ਪੁੱਤ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਹੈ ਜੀ।
ਬੱਚਾ ਵੱਛਾ ਮਗਰ?
ਇਹ ਵੱਛਾ ਜੇ ਤੇ ਸੀਲ ਠੰਡੀ ਆ, ਥੱਲੇ ਹੱਥ ਫੇਰ ਕੇ ਖਾਂਦੇ ਅੱਜ ਦਾ ਸੂਆ ਦੂਸਰਾ ਜੀ, ਠੰਡੀ ਆ।
ਠੀਕ ਆ। ਸੂਆ ਕਿੰਨਵਾ ਜੀ? ਦੂਸਰਾ ਸੂਆ।
ਹਾਂ ਜੀ, ਦੁੱਧ ਕੋ ਖਰਾ ਪਰਾ ਦੋਵਾਂ ਟਾਈਮ ਚੋ ਕੇ ਦਵਾਂਗੇ, ਦੋਵਾਂ ਟਾਈਮ ਚੋ ਕੇ ਦਵਾਂਗੇ।
ਤੇ ਦੁੱਧ ਕਿੰਨਾ ਇਹਦੇ ਕੋਲ ਇਸ ਟਾਈਮ?
ਤੇਰਾਂ ਲੀਟਰ ਦੁੱਧ ਤਿਆਰ ਹੈ, ਤਿਆਰ ਤੇਰਾਂ ਲੀਟਰ ਤਿਆਰ ਦੁੱਧ
ਅੱਛਾ ਜੀ, ਤੇਰਾਂ ਲੀਟਰ ਤਿਆਰ।
ਸਾਢੇ ਛੇ ਇੱਕ ਟਾਈਮ ਦਾ,
ਹੈ।
ਠੀਕ
ਸਾਢੇ ਛੇ ਛੇ
ਬੱਚੇ ਨੂੰ ਛੱਡ ਕੇ।
ਠੀਕ।
ਇੱਕ ਟਾਈਮ ਦਾ ਜੀ, ਬੱਚੇ ਨੂੰ ਛੱਡ ਕੇ। ਤੇ ਚਵਾ ਤੋਰੀ ਕੱਢੀ
ਤੋਰੀ ਇਹਨੂੰ ਵੀ।
ਲਓ ਵੀਰ ਜੀ, ਲਓ ਜੀ।
ਯਾਰ,
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ, ਗਰਮੀਆਂ ਦਾ ਮਾਲ ਆ ਇਹ।
ਹਾਂ,
ਆਹ ਵੇਖੋ, ਥਣ ਬੜਾ ਸੋਹਣਾ
ਚੁਆ ਬੜਾ ਠੰਡਾ ਜੀ।
ਮੂੰਹ ਦਾ ਚਿਹਰਾ ਵਿਖਾ, ਚਿਹਰਾ
ਲੱਗਾ, ਫੇਸ ਕੁਆਲਿਟੀ ਵੀ ਚੰਗੀ ਆ।
ਕੰਨ ਮੈਂ ਕੰਨ ਕਮਾਈ
ਵਿਖਾ, ਚਿਹਰਾ ਵਿਖਾ,
ਆਹ ਵੇਖੋ ਜੀ,
ਜਾਂਦੀ
ਸਿੱਧਾ ਕਰਕੇ
ਫੇਰ ਵਿਖਾ ਦੇਣੇ ਉਧਰੋਂ।
ਆਹ ਵੇਖੋ ਜੀ, ਕਰੋ ਚੈੱਕ ਜੀ। ਜਰਸੀ
ਸੂਈ ਤਾਜੀ ਹੈ
ਤਾਜੀ ਸੂਈ ਆ, ਥਣ ਵੀ ਬੜਾ ਸੋਹਣਾ ਲੱਗਾ ਵਾ, ਤੇਰਾਂ ਲੀਟਰ ਦੁੱਧ ਤਿਆਰ ਆ ਇਹਦੇ ਕੋਲ। ਆਹ ਵੇਖੋ ਜੀ। ਆ ਜਾਓ ਵੀਰ ਜੀ, ਆ ਜਾਓ।
ਬੂਥੀ ਬਹੁਤ ਸਵਾਦੀ ਹੈ ਜੀ।
ਆਹ ਵੇਖੋ, ਫੇਸ ਕੁਆਲਿਟੀ ਵੀ ਚੰਗੀ ਆ।
ਬੱਚੇ ਵਾਲਾ ਜਾਣਾ ਇੱਥੇ, ਜਵਾਕ ਵੱਲ ਜਾਂਦੀ ਹੈ ਨਾ ਭੱਜ। ਉਹ ਇੱਥੇ ਰਹਿਣਾ ਹਾਂ ਤੇਰਾ
ਉਹ। ਬਾਕੀ ਭਿੰਡਰ ਸਾਹਿਬ ਠੰਡੀ ਆ ਵੈਸੇ।
ਠੀਕ ਹੈ ਜੀ।
ਹਾਂ, ਬੱਚੇ ਕੀ ਕਰਦੀ,
ਯਾਰ ਸੀਲ ਸੂਲ ਜਵਾਕ ਦਾ ਕਰਦੀ ਆ ਜੀ, ਜਵਾਕ ਵਾਲਾ ਚਲੋ ਜਾਂ ਪਾਣੀ ਵਾਲ ਜਾਂਦੀ
ਹਾਂਜੀ,
ਪਾਣੀ ਪੀਣਾ ਹੋਣਾ ਯਾਰ ਇਹਨੂੰ।
ਨਹੀਂ ਜਵਾਕ।
ਥਣਾਂ ਦੀ ਕੋਈ ਬਾਤ ਘਾਟ ਨਹੀਂ ਹੈਗੀ।
ਖਾਣਾ ਦੀ ਓਕੇ ਜੀ, ਬਹੁਤ ਵਧੀਆ ਸਾਫ ਚੁਆਈ, ਕੋਈ ਫੂਲ ਛੱਟਾ ਨਹੀਂਗਾ, ਵਧੀਆ ਚਵਾ ਕਸਮਾ ਆ ਜੀ।
ਦੋਵੇਂ ਟਾਈਮ ਤਸੱਲੀ ਕਰੇ ਕੋਈ, ਦੋਵੇਂ ਟਾਈਮ।
ਦੋਵਾਂ ਟਾਈਮ ਇੱਕ ਗੱਲ
ਠੀਕ ਆ।
ਹਾਂ, ਠੰਡੀ ਐਦਾਂ ਦੀ ਆ ਵੇਖੋ, ਐ ਸੋਚੋ ਆ ਬੜਾ ਵਧੀਆ ਜਿਵੇਂ ਠੰਡੀ ਧੀਰੀ ਬਹੁਤ ਆ।
ਬੇਨਤੀ ਆ, ਦੇਣੀ ਦੋਵਾਂ ਟਾਈਮ ਚੋ ਗਿਆ ਜਿਹੜਾ,
ਕਿੱਦਾਂ ਚੋਂਦੇ, ਰੱਸੀ ਪਾ ਕੇ ਕਿ ਇਦਾਂ ਹੀ?
ਕੋਈ ਲੋੜ ਨਹੀਂ, ਜ਼ਰੂਰਤ ਨਹੀਂ ਰੱਸੀ ਪਾਓ ਜਾਂ ਨਾ ਪਾਓ, ਪੈਰ ਨਹੀਂ ਪੁੱਟਦੀ ਜੀ।
ਲੋ ਲੋੜ ਹੀ ਕੋਈ
ਠੀਕ ਹੈ ਜੀ।
ਹਾਂ ਜੀ, ਠੰਡੀ ਧੀਰੀ ਆ। ਗਰਮੀ ਜਿਹੜੀ ਗਰਮੀ ਦੀ ਰੁੱਤ ਆ ਨਾ, ਇਹ ਤੇ ਮਾਰ ਖਾਂਦੀ ਆ, ਭਾਵੇਂ ਇਹਨੂੰ ਧੁੱਪੇ ਬਾਹਰ ਛੱਡੋ, ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ ਜੀ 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 ਜੀ।
ਇੰਨਾ ਕੁ ਭੈਣ ਭਰਾ ਨੂੰ ਕਈਆਂ ਨੂੰ ਨਹੀਂ ਪਤਾ ਹੁੰਦਾ, ਕਈਆਂ ਨੂੰ ਪਤਾ ਹੁੰਦਾ।
ਹਾਂਜੀ,
ਬਾਕੀ ਇਹ ਚੀਜ਼ ਜ਼ਰੂਰੀ ਦੱਸਣ ਦੀ ਵੀ ਇਹਨੂੰ ਗਰਮੀ ਵਾਲੀ ਨਹੀਂ ਗੀ ਹੈਗੀ।
ਠੀਕ ਆ।
ਹਾਂ, ਗਰਮੀ ਕੋਈ ਨਹੀਂ ਛੋਟ ਨਹੀਂ।
ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਚਾਲੀ ਹਜ਼ਾਰ ਹੈ ਜੀ, ਇਹ ਜੋ ਪੰਜ ਹਜ਼ਾਰ ਛੱਡਾਂਗੇ ਜੀ, ਪੈਂਤੀ ਦੇ ਦਾਂਗੇ ਜੀ।
ਹਾਂਜੀ, ਉਹ 'ਚ ਛੋੜ ਹੋ ਜੂ ਮੌਕੇ ਤੇ।
ਚਲੋ ਮੌਕਾ ਮੌਕਾ
ਚਲੋ ਜੀ, ਛੋਟ ਥੋੜਾ ਬੜੀ ਤੇ ਕਰਨੀ ਪੈਂਦੀ ਹੈ, ਮਾਨ ਤਾਨ ਥੋੜਾ ਬੜਾ ਸੌ ਦੋ।
ਚੌਂਤੀ ਦੀ ਕਰ ਦਈਏ,
ਚਲੋ ਕੋਈ ਨਹੀਂ ਜੀ, ਹੋ ਜੂ ਚੌਂਤੀ ਦੇ।
ਬਾਅਦ 'ਚ ਆਪੇ ਕਰਾ ਲੇ ਜਿਹੜਾ ਵੀਰ ਜਿਹਨੂੰ ਪਸੰਦ ਹੋਵੇ ਹਨਾ।
ਭਿੰਡਰ ਸਾਹਿਬ, ਤੁਸੀਂ ਜ਼ਿਆਦਾ ਥੱਲੇ ਸੁੱਟੀ ਜਾਂਦੇ ਹੋ, ਹੈਗੇ ਤੁਸੀਂ ਦੋ, ਜੇ ਮੈਂ ਇਕੱਲਾ ਮੁੰਡਾ ਵੀ ਨਹੀਂ ਪੂਰਾ ਆਸਰਾ ਕਰਦਾ।
ਨਹੀਂ ਕੋਈ ਗੱਲ ਨਹੀਂ, ਨਹੀਂ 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 ਕੋਈ ਗੱਲ ਨਹੀਂ, ਕਿਉਂ ਆਪਾਂ ਉਹਨਾਂ ਵੀਰਾਂ ਦਾ ਸਤਿਕਾਰ ਕਰਨਾ ਜਿਹੜੇ ਖਰੀਦਣ ਆਉਂਦੇ ਆ।
ਕੋਈ ਨਹੀਂ, ਕਰੋ ਕਰੋ ਜੀ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ।
ਆਹ ਜਿਹੜੀ ਆ ਵੈੜ, ਇਹਦੇ ਬਾਰੇ ਦੱਸੋ ਜੀ।
ਇਹ ਵੈੜ ਚਾਰ ਦੰਦ ਆ ਆਪਣੇ ਭਿੰਡਰ ਸਾਹਿਬ, ਚਾਰੇ ਦੰਦ ਆ, ਵੇਖੋ ਇੱਧਰ ਬਾਬਾ ਸਾਹਿਬ।
ਅੱਛਾ ਜੀ, ਆਹ ਵੇਖੋ ਜੀ, ਥਾਣ ਚੈੱਕ ਕਰੋ ਜੀ ਇਹਦਾ ਕੁਆਲਿਟੀ।
ਇਹ ਭਿੰਡਰ ਸਾਹਿਬ ਹਫ਼ਤੇ ਤੋਂ ਹਫ਼ਤੇ ਤੋਂ ਕੱਚੀ ਆ, ਇਹ ਹਫ਼ਤੇ ਤੋਂ ਵੱਧ ਹੀ ਹੋ ਸਕਦੀ ਆ, ਪਰ ਬਹੁਤ ਬਰੀਡ ਆ।
ਅੱਛਾ ਜੀ,
ਆਹ ਵੇਖੋ ਇੱਧਰ, ਇਹਨੇ ਆਹ ਜਦ ਕੱਢੇ ਤਾਂ ਇੱਥੇ ਆਉਣਾ ਵਾ।
ਹਾਂਜੀ, ਸੂਆ ਪਹਿਲਾਂ ਹੀ ਆ।
ਪਹਿਲਾਂ ਚਾਰੇ ਦੰਦ ਆ, ਚਾਰ ਦੰਦ ਦੇ ਮੂੰਹ
ਗਰਮੀ ਨਹੀਂ ਮਨਾਉਣੀ ਇਹ ਵੀ ਇਹਨੇ।
ਠੀਕ ਆ, ਤੋਰੋ ਜੀ ਇਹਨੂੰ।
ਆ ਕੱਢੀ ਬਾਹਰ।
ਆ ਵੇਖੋ ਪੂਰੀ ਸ਼ਕੀਨ ਹੈ, ਮੂੰਹ ਤੋਂ ਚਾਰ ਦੰਦ, ਫੇਸ ਕੁਆਲਿਟੀ ਚੈੱਕ ਕਰੋ ਜੀ।
ਹਾਂ
ਆ ਵੇਖੋ, ਆ ਵੇਖੋ ਜੀ।
ਭਿੰਡਰ ਸਾਹਿਬ, ਇੱਕ ਬੇਨਤੀ ਆ, ਇਹ ਮੇਰੀ ਗੱਲ ਸੁਣੋ, ਇਹ ਅੱਜ ਹੀ ਮਾਲ ਆਇਆ ਮੇਰੇ ਕੋਲ, ਸਾਰਾ ਮਾਲ ਮੇਰਾ ਵਿਕ ਜਾਂਦਾ ਨਾਲੋਂ ਨਾਲ, ਮੈਂ ਛੋਟੀ ਕਮਾਈ ਕਰਦਾ
ਜੀ ਠੀਕ ਆ। ਹਾਂਜੀ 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 ਹਾਂਜੀ।
ਤੇ ਵੇਚ ਲਈਦਾ ਮਾਲ ਜੀ।
ਦਿਨ ਕਿੰਨੇ ਕੁ ਲੈ ਜੂਗੀ ਇਹ?
ਇਹ ਨਾ ਹਫ਼ਤਾ ਲੈ ਸਕਦੀ ਹੈ ਜੀ, ਹਫ਼ਤਾ ਬੜਾ ਹੁੰਦਾ ਜੀ।
ਠੀਕ ਆ ਜੀ।
ਹਾਂਜੀ, ਬਰੀਡ ਚੰਗੀ ਹੈ ਬੱਚੀ,
ਆ ਵੇਖੋ ਜੀ, ਕੁਆਲਿਟੀ ਚੈੱਕ ਕਰੋ। ਆ ਜਾ ਵੀਰ, ਆ ਜਾ,
ਤੋੜਦੇ ਤਾਂ ਫਿਰ ਝੱਕਦਾ,
ਨਹੀਂ ਨਹੀਂ, ਇਹਨੂੰ
ਆ ਜਾਓ, ਇਹਨੂੰ ਅੰਦਰ ਨੂੰ ਤੋਰ ਦਿੰਦੇ, ਕੋਈ ਨਹੀਂ, ਆ ਜਾਓ। ਆ ਵੇਖੋ ਜੀ, ਗੁਲਾਬੀ ਨਾਸਾਂ ਵਾਲੀ ਵਹਿੜ ਆ ਜੀ।
ਲੰਮੀ ਤੋੜ ਦੇਣੇ, ਖਿੱਚ ਕੇ ਤੋੜ ਦੇਣੇ ਮਾੜਾ ਜਿਹਾ। ਗੁਲਾਬੀ ਨਾਸਾਂ, ਥਣ ਵੀ ਗੁਲਾਬੀ ਜੀ।
ਹਾਂਜੀ, ਬਾਕੀ ਇਹ ਆ ਕਿ ਚੰਗੀ ਤਿਆਰ ਹੋਊਗੀ, ਹਵਾਨਾ ਬਹੁਤ ਸੋਹਣਾ ਵਾ।
ਤਿਆਰ ਹੋ ਕੇ ਬਹੁਤ ਵਧੀਆ ਬਣੂਗੀ ਜੀ, ਬਹੁਤ ਬਰੀਡ ਵਧੀਆ ਬੱਚੀ ਆ।
ਜੀ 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 ਹਾਂਜੀ, ਲੈ ਜਾਓ ਜੀ, ਬੰਦ ਬੰਦ ਭਾਜੀ। ਆਹ ਵੇਖੋ ਜੀ,
ਗੁਰੂ ਰਾਮਦਾਸ ਕਰਦਾ।
ਬਾਕੀ ਸੀਲ ਠੰਡੀ ਪੂਰੀ ਹੈ ਜੀ
ਦੁੱਧ ਭਾਜੀ ਕਿੰਨਾ ਕੁ ਚਵਾਊਗੀ ਜੀ?
ਇਹ ਦੁੱਧ ਵੀਹ ਕਿਲੋ ਕਰੂਗੀ ਜੀ, ਅਠਾਰਾਂ ਵੀਹ ਕਿਲੋ ਤੋਂ ਮਰ ਜੂਗੀ ਜੀ।
ਬੜੀ।
ਬਰੀਡ ਹੈ, ਭੈਣ ਭਰਾਵਾਂ ਨੂੰ ਪਤਾ, ਜਿਹਨੇ ਖਰੀਦਣੀ ਹੈ ਉਹਨੇ ਉਹਨੂੰ ਪਤਾ ਸਾਰਾ ਵੀ ਇਹ ਬਰੀਡ
ਠੀਕ ਠੀਕ
ਇਹਦੇ ਪਿਛਲੇ ਘਰਾਣੇ ਦਾ ਪਤਾ ਨਾ, ਤਾਂ ਕਰਕੇ ਆਪਾਂ ਵੀਹ ਕਿਲੋ ਦਾ ਮੰਨ ਲਓ ਸਾਰੀਆਂ ਪੱਚੀ ਪੱਚੀ ਤੀਹ ਤੀਹ ਕਿਲੋ ਵਾਲੀਆਂ।
ਕਿਹੜੀ ਹੈ। ਹਾਂਜੀ, ਚੰਗੀ ਹੈ। ਜਿੱਦਣ ਭਿੰਡਰ ਸਾਹਿਬ ਇਹ ਪੂਰੀ ਬਣੀ ਨਾ, ਜਿੱਦਣ ਪੂਰੀ ਬਣੀ ਨੇ ਆਹ ਦੇ ਵੇਲਾ, ਤੁਹਾਨੂੰ ਪਤਾ ਉਦੋਂ ਦੇ ਨੇ ਆਵਾਜ਼ਾਂ ਮਾਰਨੀਆਂ ਗਾਹਕਾਂ ਨੂੰ ਵੀ ਆ ਜਾਓ ਮੈਨੂੰ ਕੋਈ ਲੈ ਜੇ।
ਜੀ। ਹਾਂਜੀ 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 ਹਾਂਜੀ
ਅਜੇ ਥੋੜੀ ਜੀ ਕੱਚੀ ਵਿਖਾਉਣੀ ਕਰਕੇ ਰੋਹਬ ਘੱਟ ਵਿਖਾਉਂਦੀ ਆ, ਕੱਚੀ ਆ ਨਾ।
ਜੀ।
ਅੱਜ ਹੀ ਮੇਰੇ ਕੋਲ ਆਈ, ਨਾਲੇ ਪੱਠਾ ਪੁੱਠਾ ਤੁਹਾਨੂੰ ਪਤਾ ਥੋੜਾ ਜਿਹਾ ਘੱਟ ਆ ਕੋਲ।
ਹਾਂਜੀ, ਕਈ ਵੀਰ ਕੱਚੀਆਂ ਲੈ ਕੇ ਵੀ ਤਿਆਰ ਕਰਦੇ ਆ।
ਹਾਂ ਨਹੀਂ, ਕੱਚੀ ਬੜੀ ਬ੍ਰਾਂਡਡ ਵਧੀਆ ਚੀਜ਼ ਹੈ
ਇਹ ਕੱਚੀ ਕਿੰਨੀ ਗੱਲ ਹੈ, ਤਿਆਰ ਆ,
ਹਾਂ,
ਜੀ, ਕੁਆਲਿਟੀ ਆ।
ਤਿਆਰ ਹੀ ਆ ਮਤਲਬ ਕੱਚੀ ਖਾਣੀ।
ਦੱਸੋ ਫਿਰ ਮੁੱਲ ਕਿੰਨਾ ਕਰਨਾ ਜੀ?
ਇਹਦਾ ਮੁੱਲ ਕਰਦੇ ਆ ਜੀ, ਭਾਵੇਂ ਬਾਹਠ ਹਜ਼ਾਰ ਕਰਾ ਲਓ, ਭਾਵੇਂ ਪੈਂਹਠ ਕਰਾ ਲਓ, ਇਹ ਬੱਚੀ ਦੇ ਦਾਂਗੇ ਪਚਵੰਜਾ ਹਜ਼ਾਰ ਦੀ।
ਹਾਂਜੀ, ਛੋੜ ਕਿੰਨੀ ਕਰਨੀ ਹੈ?
ਛੋੜ ਜੋ ਕਰ ਦਾਂਗੇ ਜੀ, ਹਜ਼ਾਰ ਰੁਪਇਆ ਕਰ ਦਾਂਗੇ।
ਦੋ ਹੀ ਕਰਦੀ ਮੈਂ ਕਹਿੰਦਾ, ਤਰਵੰਜਾ ਹਜ਼ਾਰ ਦੀ।
ਆਹ ਦੋ ਹੀ ਕਰ ਦਾਂਗੇ ਮਹਾਰਾਜ। ਉਹ ਖੁਸ਼ ਕਰ ਦੇਣਾ ਤੁਹਾਨੂੰ ਭਰਾਵਾ, ਤੁਸੀਂ ਸਪੋਰਟਾਂ ਬੜੀਆਂ ਕਰਦੇ ਹੋ ਗਾਹਕਾਂ ਦੀਆਂ, ਬਹੁਤ ਮਦਦ ਕਰਦੇ।
ਠੀਕ ਠੀਕ, ਬਾਕੀ ਮੌਕੇ ਤੇ ਮਾਣ ਕਰ ਦਿਓ ਤਰਵੰਜਾ ਹਜ਼ਾਰ ਚੋਂ।
ਹਾਂ ਕਰਦੇ ਕਰ ਦੇਣਾ ਵਾ ਜੋ, ਕੋਈ ਗੱਲ ਨਹੀਂ ਜੀ, ਕੋਈ ਨਹੀਂ ਮਹਾਰਾਜ।
ਠੀਕ ਹੈ ਜੀ। ਆਹ ਦੱਸੋ ਜੀ, ਆਹ ਵੀ ਬੜੀ ਸੋਹਣੀ ਸੁਨੱਖੀ ਹੈ ਜੀ।
ਹਾਂ ਜੀ, ਹਾਂ ਜੀ।
ਇਹਦਾ ਸੂਆ?
ਇਹਦਾ ਸੂਆ ਦੂਜਾ ਜੀ, ਦੂਜਾ ਸੂਆ ਜਿਹੜਾ
ਦੂਜਾ ਸੂਆ। ਠੀਕ ਹੈ ਜੀ। ਕਿੰਨੇ ਦਿਨ ਲੈ ਜੂਗੀ ਇਹ?
ਇਹ ਦਿਨ ਲੈ ਜੂ ਚਾਰ ਪੰਜ ਲੈ ਜੂ ਜੀ।
ਚਾਰ ਪੰਜ ਲੈ ਜਾਣੇ ਤਾਂ ਤਿਆਰ ਇਹਨੇ ਵੀ ਚੰਗੀ ਹੋਣਾ ਨਾ।
ਇਹ ਕੱਢੀ ਯਾਰ ਬਾਹਰ, ਇਹ ਵੀ ਵਧੀਆ ਬਣੂ ਜੀ।
ਠੀਕ ਹੈ ਜੀ।
ਹਾਂ, ਗਰਮੀ ਨਹੀਂ ਮਨਾਉਣ ਵਾਲਾ।
ਇਹ ਥੋੜੀ ਸਾਹੀਵਾਲ ਮਿਕਸ ਹੈ ਜੀ,
ਹਾਂਜੀ,
ਥਾਰ ਪਰਖ, ਥਾਰ ਪਰਖ ਲਾ ਲਓ ਜਾਂ ਕੋਈ ਤੁਸੀਂ ਹੋਰ ਕੋਈ
ਇਹ ਸਾਹੀਵਾਲ ਮਿਕਸ।
ਆਹ ਵੇਖੋ ਜੀ,
ਜਿਹੜੀ ਵੀ ਹੈਗੀ ਆ, ਆਪਾਂ ਤਾਂ ਚਲੋ ਨਵੇਂ ਬੰਦੇ ਨੇ ਤਾਂ ਪਤਾ ਨਹੀਂ। ਦੇਖੋ ਤਾਂ
ਬਾਕੀ ਵਧੀਆ ਸੋਹਣੀ ਸੁਨੱਖੀ, ਰੰਗ ਢੰਗ ਸਾਰਾ ਵਧੀਆ ਜੀ।
ਆ ਵੇਖੋ ਜੀ। ਹਾਂਜੀ, ਬਾਕੀ ਕੁਆਲਿਟੀ ਦੀ ਚੰਗੀ ਆ, ਤਿਆਰ ਹੋਈ ਜਿੱਦਣ ਉਦਣ ਹਵਾਨਾ ਚੰਗਾ ਦਿਖਾਊਗੀ ਨਾ।
ਪੂਰਾ ਬੰਨਾ ਜੀ, ਪੂਰਾ ਬਣਾ ਜਾਂਦੇ ਜਾਂਦੇ ਯਾਰ, ਤੂੰ ਕਿਉਂ ਖਿੱਚਦਾ?
ਆ ਆ ਵੇਖੋ, ਆ ਜਾ ਵੀਰ ਆ ਜਾ
ਥਾਣ ਬਹੁਤ ਸੋਹਣਾ ਜੀ।
ਜੀ।
ਉੱਥੇ ਬਾਤ ਇਹ ਵੀ ਦੰਦਾਂ ਛਿੱਗੀ ਜੀ।
ਅੱਛਾ, ਮੂੰਹ ਤੋਂ ਛੇ ਦੰਦ।
ਇਹ ਚੀਜ਼ ਹੁੰਦਾ ਸੂਆ ਦੂਜਾ ਜੀ, ਇਹ ਪਹਿਲਾ ਨੀਗਾ
ਠੀਕ ਆ।
ਅੰਦਰ ਬਾਹਰ ਲਿਆ ਵਾ।
ਜੀ।
ਇਹ ਦੁੱਧ ਕਿੰਨਾ ਕੁ ਚਵਾਊਗੀ?
ਦੁੱਧ ਨਾ ਕਰੀ ਜਾਓ ਜੀ,
ਅਠਾਰਾਂ ਲਗਭਗ ਕਰੂਗੀ, ਅਠਾਰਾਂ ਅਠਾਰਾਂ ਸਤਾਰਾਂ
ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਕਰੀ ਜਾਓ ਜੀ।
ਥਾਣ ਥੁਣ ਓਕੇ ਆ?
ਥਾਣਾ ਬਹੁਤ ਵਧੀਆ, ਚੁਆ ਬੜੀ ਵਧੀਆ ਜੀ ਇਹਦਾ। ਅਸੀਂ ਟਿੱਪ ਕੇ ਲੈਂਦੀ ਆ, ਬਹੁਤ ਵਧੀਆ ਗੋਲ ਧਾਰ ਆ ਤੇ ਪੋਲੀ ਧਾਰ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਮੇਰੇ ਭੈਣ ਭਰਾ ਨੂੰ ਪਹਿਲਾਂ ਦੱਸਣਾ ਚਾਹੁੰਦਾ ਵਾਂ ਵੀ ਜਿੰਨਾ ਵੀ ਦੱਸੋ, ਜੇ ਮੇਰੇ ਕੋਲ ਵੀ ਸੌਦਾ ਕਰ ਲੈਣਾ, ਜੇ ਸੂਈ ਆ, ਜਿਵੇਂ ਕਿ ਉਹ ਇੱਕੋ ਸੂਈ ਆ, ਉਹਨੂੰ ਦੋਵੇਂ ਟਾਈਮ ਚੋ ਕੇ ਤਸੱਲੀ ਕਰਕੇ ਲੈ ਕੇ ਜਾਣ।
ਹਾਂਜੀ
ਮੇਰਾ ਵੀਰ ਪੈਸੇ ਬੜਾ ਔਖਾ ਬਣਦਾ, ਧੋਖਾ ਧੜੀ ਤੋਂ ਬਚੋ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਸਾਡਾ ਤਾਂ ਮਾਲ ਇੱਥੇ ਬਾਬੇ ਦੀ ਕਿਰਪਾ ਵੇਚੀ ਜਾਂਦੇ ਆ, ਥੋੜ੍ਹੀ ਕਮਾਈ ਕਰ ਲਈ ਭਿੰਡਰ ਸਾਹਿਬ, ਥੋੜ੍ਹੀ ਕਮਾਈ ਕਰ ਲਈ।
ਹਾਂਜੀ ਹਾਂਜੀ
ਲੋਕ ਸਿਆਣੇ ਆ, ਲੋਕ ਲਈ ਜਾਂਦੇ ਆ, ਵੇਚੀ ਜਾਂਦੇ ਆ, ਆਪਾਂ ਮਾੜਾ ਮੋਟਾ ਟਾਈਮ ਪਾਸ ਕਰੀ ਜਾਂਦੇ ਜੀ।
ਜੀ। ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ ਛੋਟਾ ਜਿਹਾ ਕਰਨਾ ਜੀ, ਇਹਦਾ ਮੁੱਲ ਬਹੁਤ ਨਹੀਂ ਕਰਨਾ, ਪਚਵੰਜਾ ਹਜ਼ਾਰ ਮੁੱਲ ਹੈ ਜੀ,
ਕਿੰਨਾ ਕੁ? ਛੋੜ ਕਿੰਨੀ ਕਰਨੀ ਆ?
ਪੰਜ ਹਜ਼ਾਰ ਕਰ ਦਾਂਗੇ।
ਪੰਜਾਹ ਹਜ਼ਾਰ ਦੀ?
ਹਾਂ, ਪੰਜਾਹ ਹਜ਼ਾਰ।
ਹਜ਼ਾਰ ਹੋਰ ਘਟਾ ਦਿਓ।
ਉਹ ਚਲੋ ਸਮੇਂ ਸਮੇਂ ਦੇ ਮੌਕੇ ਤੇ ਕਿਹੜਾ ਭੈਣ ਭਰਾ ਕੋ
ਨਹੀਂ ਜ਼ਿਆਦਾ, ਚਲੋ ਕਰਾਂਗੇ, ਕੋਈ ਨਹੀਂ
ਹੈਂ,
ਮੰਗੂ, ਮੌਕੇ ਤੇ ਕਰ ਲਾਂਗੇ ਜੀ।
ਕਰਨਾ।
ਇੱਕ ਘੱਟ ਪੰਜਾਹ ਦੀ ਦੇ ਦਿਓ ਪਰਾਂ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰਾਂਗੇ ਮਾਨ।
ਆਹ ਵੇਖੋ, ਕੁਆਲਿਟੀ ਪੂਰੀ ਆ,
ਹਾਂ ਜੀ, ਹਾਂ।
ਠੰਡੀ ਧੀਰੀ ਬੜੇ ਮਗਰੋਂ ਵੇਖਿਓ ਬੜੀ।
ਫੋਨ ਕਰਿਓ। ਹਾਂਜੀ, ਸੋਹਣੀ ਸੁਨੱਖੀ ਆ ਜੀ ਪੂਰੀ ਕੁਆਲਿਟੀ ਦੀ।
ਅਜੇ ਅਜੇ ਪੱਖੀਆਂ ਨਹੀਂ ਨਾ ਪੂਰੇ ਟਾਈਮ ਤੇ ਨਾ ਆ ਜੀ
ਅਜੇ ਨਹੀਂ, ਅਜੇ
ਹਾਂਜੀ
ਆਈਆਂ, ਪੱਠੇ ਪੁੱਠੇ ਨਹੀਂ ਖਾਦੇ।
ਬਹਿਣਾ ਖਲੋਣਾ ਔਖਾ ਹੋਈ ਬੱਚਿਆਂ।
ਜੀ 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 ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਇਹ ਆ ਜੀ ਸਾਹੀਵਾਲ ਤੋਹਫਾ ਆ ਗਿਆ ਜੀ,
ਇੱਕ ਆ ਵਾ ਸਾਹੀਵਾਲ।
ਗਰਮੀਆਂ ਦਾ ਗਰਮੀਆਂ ਦਾ ਤੋਹਫਾ
ਪਿਓਰ ਸਾਹੀਵਾਲ। ਜਿਹੜੇ ਕਈ ਭੈਣ ਭਰਾ ਮੰਗਦੇ ਵੀ ਸਾਹੀਵਾਲ ਲੈਣੇ
ਠੀਕ ਹੈ ਜੀ।
ਆ ਆ ਆ ਆ ਉਹ ਨਹੀਂ ਕੰਮ ਹੈਗਾ ਵੀ ਗਰਮ ਨਹੀਂ ਕੋਈ
ਆ। ਆ ਠੰਡੀ ਹੋਵੇ ਵੇਖੋ ਜੀ,
ਆ ਵੇਖੋ।
ਸੀਲ ਥਾਣੇ ਪੇੜੇ ਵਾਲਾ।
ਥਾਣ ਵੀ ਪੂਰਾ ਲੱਗਾ ਪੇੜੇ ਵਰਗਾ।
ਹਾਂਜੀ ਹਾਂਜੀ ਹਾਂਜੀ, ਤੋਰ ਦੇ ਇਹਨੂੰ ਵੀਰ।
ਕੱਢੀ ਯਾਰ ਬਾਹਰ।
ਇਹ ਕਿੰਨਾ ਕੁ ਦੁੱਧ ਚਵਾਊਗੀ ਜੀ?
ਇਹ ਦੁੱਧ ਕਰੀ ਜੀ ਪੰਦਰਾਂ ਸੋਲਾਂ ਲੀਟਰ ਆਰਾਮ ਨਾਲ, ਦਿਨ ਲੈ ਜਾਣਾ, ਹਫਤਾ ਲੈ ਸਕਦੀ ਹੈ, ਹਫਤੇ ਦਾ।
ਦਿਨ ਕਿੰਨੇ ਲੈ ਜੂ? ਹਫਤਾ ਲੈ ਜੂ। ਠੀਕ ਹੈ ਜੀ।
ਹਾਂਜੀ, ਹੱਥ ਨਾਲ ਜਾਣਦੇ, ਮਰਜ਼ੀ ਨਾਲ ਤੁਰਨ ਦੇ।
ਆ
ਉਹਨਾਂ ਮਰਜ਼ੀ ਨਾਲ ਹੀ
ਆ ਵੇਖੋ ਜੀ, ਚੈੱਕ ਕਰੋ।
ਇਹਨਾਂ ਦਾ ਤੋਰਾ ਹੁੰਦਾ ਹੀ ਬੜਾ ਤੇ ਮੈਂ
ਥਾਣ ਥੁਣ ਇਹਦਾ ਵੀ ਚੰਗਾ ਲੱਗਾ ਵਾ।
ਬਹੁਤ ਵਧੀਆ ਚਵਾ ਜੀ।
ਬਾਕੀ ਢਿੱਲਾਂ ਢੁੱਲਾਂ ਕਾਫੀ ਚੰਗੀਆਂ ਵਾ, ਤਿਆਰ ਸੋਹਣੀ ਹੋਊਗੀ। ਆ ਜਾ ਵੀਰ, ਮੋੜ ਲਿਆ। ਆ ਵੇਖੋ ਜੀ, ਥਾਣ ਬੜਾ ਸੋਹਣਾ ਲੱਗਾ ਵਾ। ਇਹਦਾ ਸੂਆ ਕਿੰਨਵਾਂ ਦੱਸਿਆ ਜੀ?
ਇਹਦਾ ਦੂਜਾ ਸੂਆ ਜੀ।
ਦੂਜਾ ਸੂਆ।
ਹਾਂ,
ਥਾਣ ਥੁਣ ਓਕੇ ਦੇ ਵੀ ਜੀ?
ਉਹ ਕਈ ਠੰਡੀ ਧੀਰੀ ਆ,
ਠੀਕ ਆ,
ਠੰਡੀ ਫੇਰੇ ਹੱਥ ਨਾਲ
ਅੱਜ ਹੀ ਆਈ ਹੈ ਥੋੜੀ ਜਿਹੀ ਉੱਪਰ ਕਰਕੇ ਡਰਦੀ ਆ।
ਨਹੀਂ ਹੱਥ ਫੇਰਿਆ
ਠੀਕ
ਉਹ ਸਾਨੂੰ ਕਹਿੰਦਾ ਤੂੰ ਫੇਰੀ ਹੱਥ ਉੱਪਰੋਂ, ਫਿਰ ਕੋਈ ਗੱਲ ਨਹੀਂ ਹੈਗੀ ਜੀ।
ਠੰਡੀ ਕੁਛ ਨਹੀਂ ਕਹਿੰਦੀ, ਮੈਂ ਤਾਂ ਤਸੱਲੀ ਕੀਤੀ ਆ।
ਵੇਖੋ ਵੇਖੋ, ਪਹਿਲਾਂ ਵਿਖਾਓ
ਹਾਂ, ਠੰਡੀ ਉਹ ਨਹੀਂ ਕਹਾਣੀ ਹੈਗੀ, ਇਹ
ਹਾਂ।
ਖਾਣ ਵੀ ਆ ਜਿੱਦਾਂ ਠੰਡੀ ਠਾਰ ਹੈ ਜੀ।
ਆਪਾਂ ਦੱਸ ਦੇਣੀ ਸੀਲ ਆ।
ਹਾਂਜੀ ਹਾਂਜੀ, ਤੇ ਦੱਸੋ ਫੇਰ ਇਹਦਾ ਮੁੱਲ ਕਿੰਨਾ?
ਮੁੱਲ ਇਹਦਾ ਬਤਾਲੀ ਹਜ਼ਾਰ ਆ, ਸਾਰੀਆਂ ਛੋਟਾਂ ਕਰਕੇ ਇਹਨੂੰ ਪੈਂਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂਜੀ, ਹੋਊਗਾ ਮਾਣ ਤਾਣ ਥੋੜਾ ਬਹੁਤਾ?
ਚਲੋ ਮਾਨ ਤਾਂ ਛੋੜ ਦੇ ਸੌ ਦੋ ਸੌ ਕਰਨੀ ਪੈਂਦੀ ਆ, ਕੋਈ ਗੱਲ ਨਹੀਂ।
ਚਲੋ ਆਪਣੀ ਮਰਜ਼ੀ ਨਾਲ ਕਰ ਦਿਓ, ਆਪਾਂ ਸਾਰਿਆਂ ਨੂੰ ਛੋੜ ਕਰਾਈ, ਇਹ ਚੋਂ ਨਹੀਂ ਕਰਾਈ।
ਜਿੱਦਾਂ ਭੈਣ ਭਰਾ ਨੂੰ ਜਿੱਦਾਂ ਦਾ ਸੋਹਣਾ ਲੱਗੇ ਭੈਣ ਭਰਾ ਨੂੰ ਕੋਈ ਮੰਗ ਲਵੇ ਤੇ ਇਹਨੂੰ ਸੰਭਾਲਣ ਵਾਲੀ ਆ ਬਹੁਤ ਵਧੀਆ।
ਠੀਕ ਹੈ ਜੀ।
ਜਿਹੜੀ ਕਿ ਜਿਵੇਂ ਕਿ ਕਹਿੰਦੇ ਨੇ ਜਦ ਸਾਨੂੰ ਸਾਹੀਵਾਲ ਚਾਹੀਦੀ, ਕਿ ਭੈਣ ਭਰਾ ਬਹੁਤ ਡਿਮਾਂਡ ਰੱਖਦੇ ਸਾਹੀਵਾਲ ਦੀ, ਜਰਸੀ ਦੀ, ਇਹ ਵਧੀਆ ਵਾ, ਇਹਨੇ ਚੰਗਾ ਮਤਲਬ ਲੇਵਾ ਬਣਾਉਣਾ।
ਹਾਂਜੀ ਜੀ। ਹਾਂਜੀ
ਆ ਵੇਖੋ ਇਧਰ ਭਿੰਡਰ ਸਾਹਿਬ, ਢਿੱਲਾ ਕਾਫੀ ਆ, ਰੰਗ ਚੰਗਾ, ਚੱਲਣ ਵੇਖੋ ਕਿਦਾਂ, ਠੀਕ ਹੈ ਨਾ?
ਹਾਂਜੀ, ਢਿੱਲਾਂ ਢੁੱਲਾਂ ਕਾਫੀ ਚੰਗੀ ਆ। ਹਾਂਜੀ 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 ਜੀ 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 ਠੀਕ ਹੈ ਜੀ।
ਅਜੇ ਪੂਰੀ ਭੁੱਖੀ ਨੀ ਗੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਆ ਬਸ ਗੱਲਬਾਤ ਇਹ ਆ ਵੀ ਮੇਰਾ ਵੀਰ ਜੇ ਕੋਈ ਵਪਾਰੀ ਵੀ ਲਵੇ ਤਾਂ ਵੀ ਮੇਰਾ ਵੀਰ ਦੇਖ ਪਰ ਪਰਖ ਕੇ ਪਛਾਣ ਕਰਕੇ ਫੇਰ ਲਓ।
ਹਾਂ
ਤੇ ਰੇਟ ਸਾਡੇ ਜਾਇਜ਼ ਆ, ਥੋੜੀ ਕਮਾਈ ਕਰਕੇ ਮਾਲ ਵੇਚੀ ਜਾਂਦੇ ਆ।
ਜੀ।
ਗਾੜੀ ਕੋਈ ਦੋ ਗਾਈਆਂ ਹੋਰ ਲਈਆਂ ਨੇ, ਸੂਈਆਂ ਵਾ, ਉਹ ਕੱਲ ਆਉਣਗੀਆਂ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਜਿਹੜੀਆਂ ਗੱਭਣਾਂ ਉਹਨਾਂ ਨੂੰ ਚੈੱਕ ਪਾਸ ਕਰਕੇ ਲੈ ਕੇ ਜਾਇਓ ਤੇ ਜਿਹੜੀ ਸੂਈ ਆ ਉਹਨੂੰ ਦੋ ਟਾਈਮ ਚਾ ਚੋ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ।
ਆ ਆ ਇਹਨੂੰ ਵਿਖਾ ਦੇ, ਇਹਨੂੰ ਵਿਖਾਏ ਥੋੜਾ ਜਿਹਾ।
ਧੰਨਵਾਦ ਜੀ।